ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Parwaz ਤੇ ਕਮਾਲ ਕਿਤਾਬ ਦੇ ਉੱਪਰ। ਦੋਸਤੋ, ਕਾਫੀ ਦਿਨਾਂ ਤੋਂ ਮੈਂ ਕੁਝ ਵੀ ਜਿਹੜਾ ਆ ਉਹ ਅਪਲੋਡ ਨਹੀਂ ਕਰ ਰਹੀ ਸੀ, ਕਿਉਂਕਿ ਤੁਸੀਂ ਸਾਰੇ ਜਾਣਦੇ ਆ ਕਿ ਬਹੁਤ ਦਿਨਾਂ ਤੋਂ ਸਾਡੇ ਪੰਜਾਬ ਦਾ ਮਾਹੌਲ ਜਿਹੜਾ ਆ ਉਹ ਬੜਾ ਹੀ ਸੋਗਮਈ ਸੀ ਕਿ ਵਿਸ਼ਵ ਭਰ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਕਲਾ ਖੇਤਰ ਦੇ ਵਿੱਚ ਸਾਡੇ ਹੀਰਿਆਂ ਦਾ ਚਲੇ ਜਾਣਾ, ਤੁਸੀਂ ਸਾਰੇ ਭਲੀ ਭਾਂਤੀ ਉਹਨਾਂ ਦੇ ਨਾਮ, ਉਹਨਾਂ ਦੀ ਸ਼ਖਸੀਅਤ, ਉਹਨਾਂ ਦੀ ਕਲਾ ਨੂੰ ਜਾਣਦੇ ਹੋ। ਇਸ ਕਰਕੇ ਮਾਹੌਲ ਜਿਹੜਾ ਬੜਾ ਗਮਗੀਨ ਰਿਹਾ। ਬਹੁਤ ਸਾਰੇ ਲੋਕ ਇਹ ਕਹਿੰਦੇ ਆ ਵੀ ਉਹਨਾਂ ਦਿਨਾਂ ਦੇ ਵਿੱਚ ਤਾਂ ਆਪਣੀਆਂ ਜਿਹੜੇ ਅਕਾਊਂਟਸ ਆ ਜਾਂ ਆਪਣੇ ਚੈਨਲਸ ਆ, ਉਹਨਾਂ ਨੂੰ ਜ਼ਿਆਦਾ ਅਪਡੇਟ ਰੱਖਣਾ ਚਾਹੀਦਾ, ਐਕਟਿਵ ਰੱਖਣਾ ਚਾਹੀਦਾ। ਤੇ ਮੈਨੂੰ ਲੱਗਦਾ ਵੀ ਬਹੁਤ ਸਾਰੇ ਚੈਨਲ ਇਦਾਂ ਦੇ ਹੈਗੇ ਆ ਜਾਂ ਸਾਰੀ ਦੁਨੀਆ ਹੀ ਉਹ ਹਰ ਇੱਕ ਚੀਜ਼ ਦਾ ਜ਼ਿਕਰ ਕਰਦੀ ਆ, ਤੇ ਕਈ ਲੋਕ ਇਦਾਂ ਦੇ ਵੀ ਹੁੰਦੇ ਆ ਵੀ ਜਿਨ੍ਹਾਂ ਦਾ ਕੁਝ ਕਰਨ ਨੂੰ ਮਨ ਹੀ ਨਹੀਂ ਕਰਦਾ। ਤੇ ਮੈਨੂੰ ਲੱਗਦਾ ਵੀ ਮੈਂ ਬਹੁਤ ਭਾਵੁਕ ਹਾਂ ਇਸ ਮਾਮਲੇ ਦੇ ਵਿੱਚ, ਤਾਂ ਉਹਨਾਂ ਦਿਨਾਂ ਦੇ ਵਿੱਚ ਮੇਰੇ ਕੋਲ ਕੁਛ ਨਹੀਂ ਕਰ ਹੁੰਦਾ ਹੈਗਾ, ਕਿਉਂਕਿ ਮੈਂ ਪਹਿਲਾਂ ਵੀ ਦੱਸਦੀ ਹੁੰਦੀ ਆ ਵੀ ਲਾਈਕ, ਵਿਊ, ਸਬਸਕ੍ਰਿਪਸ਼ਨ ਇਹ ਚੱਕਰਾਂ ਤੋਂ ਦੂਰ ਆ। ਤੇ ਜਿਹੜੇ ਮੇਰੇ ਚੈਨਲਸ ਆ, ਉਹਨਾਂ ਦਾ ਜਿਹੜਾ ਮੇਨ ਮੋਟਿਵ ਆ ਅੱਜ ਤੱਕ ਇਹੀ ਰਿਹਾ ਆ, ਸਿਰਫ ਤੇ ਸਿਰਫ ਸਾਹਿਤਿਕ ਸੂਝ ਤੇ ਸਾਹਿਤਿਕ ਕਲਾ ਦਾ, ਕਿਤਾਬਾਂ ਦਾ ਪਸਾਰਾ ਕਰਨਾ, ਉਹਨਾਂ ਨੂੰ ਵੰਡਣਾ, ਉਹਨਾਂ ਬਾਰੇ ਦੱਸਣਾ, ਸਿਰਫ ਤੇ ਸਿਰਫ ਇਹੋ ਹੀ ਮਕਸਦ ਹੈ ਮੇਰੇ ਚੈਨਲਸ ਦਾ। ਮੈਂ ਕਦੇ ਨਹੀਂ ਸੋਚਿਆ ਕਿ ਇਹਦੇ ਉੱਪਰ ਲਾਈਕਸ ਕਿੰਨੇ ਆ, ਕਮੈਂਟ ਕਿੰਨੇ ਆ, ਵਿਊਜ਼ ਕਿੰਨੇ ਆ। ਤੇ ਮੈਨੂੰ ਲੱਗਦਾ ਆ ਵੀ ਜੇਕਰ ਮੈਂ ਕੁਝ ਚੰਗਾ ਕਰ ਰਹੀ ਹਾਂ ਤੇ ਹਮੇਸ਼ਾ ਹੀ ਕਰਦੀ ਰਹਾਂਗੀ, ਤਾਂ ਉਹ ਜਿਹੜੀਆਂ ਚੀਜ਼ਾਂ ਆ ਉਹ ਸਮੇਂ-ਸਮੇਂ ਤੇ ਆਪਣੇ ਆਪ ਹੀ ਜਿਹੜੀਆਂ ਉਹ ਗਰੋ ਕਰਨਗੀਆਂ। ਉਹਦੇ ਲਈ ਸਾਨੂੰ ਕਦੀ ਵੀ ਕਿਸੇ ਦੀ ਪਲੀਜ਼ ਕਹਿਣ ਦੀ ਜ਼ਰੂਰਤ ਨਹੀਂ ਪੈਣੀ ਚਾਹੀਦੀ, ਕਿਉਂਕਿ ਪਲੀਜ਼ ਤਾਂ ਉੱਥੇ ਕਹਿਣਾ ਪੈਂਦਾ ਆ ਜਿੱਥੇ ਸਾਨੂੰ ਲੱਗਦਾ ਹੋਵੇ ਵੀ ਇਹ ਜਿਹੜੀ ਚੀਜ਼ ਆ, ਇਹ ਦੁਨੀਆ ਇਹਨੂੰ ਜਾਂ ਸਮਾਜ ਜਿਹੜਾ ਇਹਨੂੰ ਕੋਈ ਮਾਨਤਾ ਨਹੀਂ ਕੋਈ ਦੇ ਸਕਦਾ ਹੈਗਾ। ਉੱਥੇ ਅਸੀਂ ਕਹਿੰਦੇ ਹੁੰਦੇ ਵੀ ਪਲੀਜ਼ ਸਾਡੀ ਆਹ ਜਿਹੜੀ ਚੀਜ਼ ਹੈ ਇਹਨੂੰ ਸਾਂਝੀ ਕਰ ਦਿਓ। ਤੇ ਮੈਂ ਅੱਜ ਤੱਕ ਕਦੀ ਵੀ ਕਿਸੇ ਨੂੰ ਕੁਝ ਸਾਂਝਾ ਕਰਨ ਲਈ ਇਸੇ ਲਈ ਕਿਹਾ ਕਿ ਪਲੀਜ਼ ਕਹਿਣਾ ਜਿਹੜਾ ਆ ਉਹ ਕੁਛ ਉੱਦਾਂ ਦੀਆਂ ਚੀਜ਼ਾਂ ਲਈ ਹੁੰਦੀਆਂ ਜਿਹੜੀਆਂ ਉਹਨਾਂ ਨੂੰ ਲੱਗਦਾ ਹੁੰਦਾ ਵੀ ਇਹ ਇਦਾਂ ਦੀਆਂ ਆ ਵੀ ਜੇਕਰ ਅਸੀਂ ਮਿੰਨਤ ਨਾ ਕੀਤੀ ਤਾਂ ਉਹ ਹੋ ਜਾਣ। ਤਾਂ ਮੈਨੂੰ ਲੱਗਦਾ ਵੀ ਜਿਹੜਾ ਪੜ੍ਹਨਾ ਆ, ਕਿਤਾਬਾਂ ਨੂੰ ਪੜ੍ਹਨਾ ਆ ਜਾਂ ਸਾਹਿਤ ਦੇ ਨਾਲ ਜੁੜਨਾ ਆ, ਉਹ ਤਾਂ ਬੜੀ ਇੱਕ ਚੰਗੀ ਜਿਹੀ ਚੀਜ਼ ਆ, ਚੰਗੀ ਗੱਲ ਆ, ਇੱਕ ਸਿਆਣੀ ਗੱਲ ਆ, ਜੇ ਹਰ ਕੋਈ ਅਪਣਾ ਲਵੇ ਤਾਂ। ਜਿਵੇਂ ਮੈਂ ਬਹੁਤ ਸਾਲਾਂ ਮਗਰੋਂ ਇਸ ਖੇਤਰ ਦੇ ਵਿੱਚ ਆਈ ਹਾਂ, ਕਿਤਾਬਾਂ ਦੇ ਵਿੱਚ, ਤੇ ਜਿੰਨਿਆਂ ਨੇ ਮੈਨੂੰ ਪ੍ਰੇਰਿਤ ਕੀਤਾ, ਇਹਨਾਂ ਨਾਲ ਜੋੜਿਆ, ਮੈਂ ਅੱਜ ਵੀ ਉਹਨਾਂ ਦੀ ਬੜੀ ਰਿਣੀ ਹਾਂ ਤੇ ਹਮੇਸ਼ਾ ਹੀ ਮੈਨੂੰ ਲੱਗਦਾ ਵੀ ਮੈਂ ਸਿੱਖਦੀ ਰਹਿੰਦੀ ਹਾਂ। ਮੈਂ ਕਹਿੰਦੀ ਕਿ ਜਦੋਂ ਦੇ ਅਸੀਂ ਕਿਤਾਬਾਂ ਪੜ੍ਹਨ ਲੱਗ ਜਾਂਦੇ ਹਾਂ, ਉਦੋਂ ਸਾਨੂੰ ਪਤਾ ਲੱਗਦਾ ਵੀ ਅਸੀਂ ਤਾਂ ਹਜੇ ਕੁਛ ਵੀ ਨਹੀਂ ਪੜ੍ਹਿਆ, ਅਸੀਂ ਤਾਂ ਹਜੇ ਬਹੁਤ ਪਿੱਛੇ ਹਾਂ, ਬਹੁਤ ਕੁਛ ਛੁੱਟ ਗਿਆ ਹੈ ਤੇ ਸ਼ਾਇਦ ਛੁੱਟਿਆ ਹੀ ਰਹਿ ਜਾਣਾ, ਵੀ ਸਮਾਂ ਇੰਨਾ ਹੋਣਾ ਹੀ ਨਹੀਂ, ਜ਼ਿੰਦਗੀ ਪਤਾ ਨਹੀਂ ਕਿੰਨੀ ਕੁ ਆ, ਕਦੋਂ ਇਹਨੇ ਖਤਮ ਹੋ ਜਾਣਾ। ਤਾਂ ਮੈਂ ਤਾਂਹੀਓ ਹਰ ਇੱਕ ਨੂੰ ਕਹਿੰਦੀ ਹਾਂ ਵੀ ਜਿਵੇਂ ਤੁਸੀਂ ਜਾਣਦੇ ਹੋ ਵੀ ਦੀਵਾਲੀ ਦੇ ਦਿਨ ਆ, ਤੇ ਦੀਵਾਲੀ ਜਿਹੜੀ ਆ ਉਹ ਇੱਕ ਰੌਸ਼ਨੀ ਦਾ ਤਿਉਹਾਰ ਆ।
ਰੌਸ਼ਨੀ ਵੰਡਣਾ। ਤੇ ਸਭ ਤੋਂ ਵੱਡੇ ਦੀਪਕ ਜਿਨ੍ਹਾਂ ਨੂੰ ਮੈਂ ਮੰਨਦੀ ਹਾਂ, ਸਭ ਤੋਂ ਵੱਡੇ ਦੀਵੇ ਤੇ ਸਭ ਤੋਂ ਵੱਡੇ ਜਿਹੜੇ ਚਾਨਣ ਫੈਲਾਉਣ ਵਾਲੇ ਸਰੋਤ ਨੇ, ਉਹ ਕਿਤਾਬਾਂ ਆ, ਜਿਨ੍ਹਾਂ ਤੋਂ ਸਾਨੂੰ ਅੰਦਰੂਨੀ ਚਾਨਣ ਮਿਲਦਾ ਆ, ਜਿਨ੍ਹਾਂ ਤੋਂ ਸਾਨੂੰ ਹਮੇਸ਼ਾ ਲਈ ਜਿਹੜਾ ਉਹ ਚਾਨਣ ਮਿਲਦਾ ਆ। ਤੇ ਜਿਹੜੀਆਂ ਕਿਤਾਬਾਂ ਮੈਂ ਅੱਜ ਸੁਜੈਸਟ ਕਰਨ ਲੱਗੀ ਹਾਂ ਦੀਵਾਲੀ ਦੇ ਮੌਕੇ ਸਪੈਸ਼ਲੀ, ਮੈਂ ਉਹਨਾਂ ਨੂੰ ਵਾਕਈ ਉਹਨਾਂ ਨੂੰ ਕਹੂੰਗੀ ਕਿ ਉਹ ਬਹੁਤ ਵਧੀਆ ਦੀਪਕ ਆ, ਜੇਕਰ ਤੁਸੀਂ ਉਹ ਸਾਰੇ ਆਪਣੀ ਜ਼ਿੰਦਗੀ 'ਚ ਪੜ੍ਹਨ, ਕਿਉਂਕਿ ਦੀਵਾਲੀ ਜਿਹੜੀ ਆ ਉਹ ਸਾਡੇ ਭਾਰਤੀ ਅਧਿਆਤਮ ਦੇ ਨਾਲ ਜੁੜਿਆ ਹੋਇਆ ਤਿਉਹਾਰ ਆ। ਸਾਡੇ ਭਾਰਤੀ ਅਧਿਆਤਮਿਕ ਇਤਿਹਾਸ ਦੇ ਵਿੱਚ ਦੀਵਾਲੀ ਦੀ ਮਾਨਤਾ ਜਿਹੜੀ ਆ ਉਹ ਇੱਕ ਧਾਰਮਿਕ ਤਿਉਹਾਰ ਵਜੋਂ ਵੀ ਆ, ਚਾਨਣਾ ਦੇ ਤਿਉਹਾਰ ਵਜੋਂ ਤਾਂ ਹੈ ਹੀ। ਇਹ ਬਹੁਤ ਸਾਰੇ ਧਰਮਾਂ ਦੇ ਵਿੱਚ ਵੱਖੋ ਵੱਖਰੇ ਤਰੀਕੇ ਦੇ ਨਾਲ ਜੁੜੀ ਹੋਈ ਆ। ਤਾਂ ਜਿਹੜੀ ਕਿਤਾਬ ਜਾਂ ਕਹਿ ਲਵਾਂ ਵੀ ਜਿਹੜੀਆਂ ਕਿਤਾਬਾਂ ਦਾ ਮੈਂ ਜ਼ਿਕਰ ਕਰਨ ਲੱਗੀ ਹਾਂ ਅੱਜ, ਵੀ ਕਿਹੜੀਆਂ ਜਿਹੜੀਆਂ ਆ ਉਹ ਦੀਵਾਲੀ ਦੇ ਵਿੱਚ ਦੀਵਿਆਂ ਦਾ ਕੰਮ ਕਰਨਗੀਆਂ, ਉਹ ਪੜ੍ਹਿਓ ਜ਼ਰੂਰ। ਸਭ ਤੋਂ ਪਹਿਲੀ ਜਿਹੜੀ ਮੈਂ ਡਾਕਟਰ ਗੁਰਪ੍ਰੀਤ ਧੁੱਗਾ ਜੀ ਦੇ ਨਾਲ ਪੋਡਕਾਸਟ ਵੀ ਸੀਗਾ 40 ਦਿਨ, ਉਹ ਇੱਕ ਅਧਿਆਤਮਿਕ ਸਫ਼ਰ ਆ, ਇੱਕ ਯਾਤਰਾ ਆ। ਮੇਰੇ ਖਿਆਲ ਨਾਲ ਹਰ ਇੱਕ ਪਾਠਕ ਨੂੰ ਜਿਹੜੀ ਆ ਉਹ ਜ਼ਰੂਰ ਪੜ੍ਹਨੀ ਚਾਹੀਦੀ ਆ। ਉਸ ਤੋਂ ਬਾਅਦ ਵਿੱਚ ਹੈ ਜੀ ਮੁਹੱਬਤ ਦੇ 40 ਨੇਮ, ਜਿਹੜੀ ਕਿ ਮੂਲ ਰਚਨਾ ਤਾਂ ਹੈਗੀ ਆ ਜੀ ਐਲਿਫ ਸ਼ਫਾਕ ਦੀ, ਜਿਹੜੇ ਉਹਨਾਂ ਦਾ ਇਹ ਆ ਔਰ ਤਰਜਮਾ ਕੀਤਾ ਸੀਗਾ ਨਵਨੀਤ, ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਮਰਹੂਮ ਨਵਨੀਤ ਜੀ, ਉਹਨਾਂ ਨੇ ਬਹੁਤ ਸੋਹਣਾ ਤਰਜਮਾ ਕੀਤਾ, ਉਹ ਕਿਤਾਬ ਜ਼ਰੂਰ ਪੜ੍ਹਿਓ। ਉਸ ਤੋਂ ਮਗਰੋਂ ਬੋਲ ਮਰਦਾਨਿਆਂ, ਜਸਬੀਰ ਮੰਡ ਜੀ ਦਾ ਨਾਵਲ, ਜਿਹੜਾ ਕਿ ਹਮੇਸ਼ਾ ਹੀ ਹਮੇਸ਼ਾ ਹੀ ਤੁਹਾਡੇ ਅੰਦਰ ਇੱਕ ਰੂਹਾਨੀ ਚਾਨਣ ਜਿਹੜਾ ਆ ਉਹ ਪੈਦਾ ਕਰ ਦਿੰਦਾ ਆ, ਜੇਕਰ ਤੁਸੀਂ ਵਾਕਈ ਉਹਨੂੰ ਨੀਝ ਨਾਲ ਤੇ ਨਿੱਠ ਕੇ ਪੜ੍ਹੋਗੇ। ਫਿਰ ਉਸ ਤੋਂ ਬਾਅਦ ਵਿੱਚ ਹੈਗੀ ਆ ਪੋਥੀ ਮੀਰਦਾਦ। ਉਹ ਜਿਹੜੀ ਆ ਇੱਕ ਐਸੀ ਕਿਤਾਬ ਆ ਕਿ ਤੁਹਾਨੂੰ ਸਾਰੇ ਸੰਸਿਆਂ ਤੋਂ ਨਿਵਰਤ ਕਰ ਦਿੰਦੀ ਆ, ਤੁਹਾਨੂੰ ਦੁਨਿਆਵੀ ਭਵੰਡਰਾਂ ਦੇ ਵਿੱਚੋਂ ਕੱਢ ਕੇ ਅਧਿਆਤਮਿਕ ਸਫ਼ਰ ਦੇ ਲਈ ਤਿਆਰ ਕਰਦੀ ਆ, ਜਾਂ ਕਹਿ ਦਈਏ ਵੀ ਮੁਕੰਮਲ ਕਰ ਦਿੰਦੀ ਆ, ਸੰਤੁਸ਼ਟ ਕਰ ਦਿੰਦੀ ਆ। ਇਹ ਚਾਰ ਪੰਜ ਉਹ ਕਿਤਾਬਾਂ ਆ, ਹੋਰ ਹੋ ਸਕਦਾ ਮੇਰੇ ਮਾਈਂਡ ਵਿੱਚ ਉਹ ਰਹਿ ਗਈਆਂ ਹੋਣ, ਮੈਂ ਨਾਲ ਦੀ ਨਾਲ ਉਹ ਫੋਟੋਜ਼ ਜਿਹੜੀਆਂ ਤੁਹਾਨੂੰ ਕਿਤਾਬਾਂ ਦੀਆਂ ਦਿਖਾ ਦਾਂਗੀ। ਉਹ ਕਿਤਾਬਾਂ ਜਿਹੜੀਆਂ ਆ ਉਹ ਸੱਚੀ ਦੀਵਾਲੀ ਮਨਾਉਣ ਵਾਲੀਆਂ ਕਿਤਾਬਾਂ। ਕਹਿੰਦੇ ਨਹੀਂ ਹੁੰਦੇ ਵੀ ਸਦਾ ਦੀਵਾਲੀ ਸਾਧ ਦੀ, ਅੱਠੇ ਪਹਿਰ ਬਸੰਤ, ਇਹ ਸਦਾ ਦੀਵਾਲੀ ਜਿਹੜੀ ਰਹਿਣ ਵਾਲੀ ਚੀਜ਼ ਆ, ਜਿਹਨੇ ਸਦਾ ਹੀ ਰਹਿਣਾ ਆ। ਸੋ ਇਹਨਾਂ ਕਿਤਾਬਾਂ ਨੂੰ ਦੀਵਾਲੀ ਦੇ ਮੌਕੇ ਤੇ ਜ਼ਰੂਰ ਆਰਡਰ ਕਰੋ, ਜ਼ਰੂਰ ਮੰਗਵਾਓ, ਜ਼ਰੂਰ ਪੜ੍ਹੋ। ਇਹ ਉਹ ਦੀਪਕ, ਇਹ ਉਹ ਦੀਵੇ ਆ, ਇਹ ਉਹ ਮੋਮਬੱਤੀਆਂ ਆ ਜਾਂ ਉਹ ਰੋਸ਼ਨੀ ਆ ਜਿਹੜੀ ਕਦੇ ਵੀ ਹਨੇਰਾ ਨਹੀਂ ਕਰੂਗੀ, ਕਦੇ ਵੀ ਹਨੇਰਾ ਨਹੀਂ ਕਰੂਗੀ, ਹਮੇਸ਼ਾ ਤੇ ਹਮੇਸ਼ਾ ਇੱਕ ਚਾਨਣ ਲੈ ਕੇ ਆਏਗੀ, ਇੱਕ ਸੁਨਹਿਰੀ ਚਾਨਣ ਜਿਹੜਾ ਤੁਹਾਡੇ ਮਨ ਮਸਤਕ ਨੂੰ ਹਮੇਸ਼ਾ ਲਈ, ਹਮੇਸ਼ਾ ਦੇ ਲਈ ਰੋਸ਼ਨ ਕਰ ਦੇਵੇਗਾ। ਧੰਨਵਾਦ।